ਸਿੱਖਿਆ, ਸਿਹਤ ਤੇ ਸੁਰੱਖਿਆ। ਸੁਰੱਖਿਆ ਕਿਵੇਂ ਆਊਗੀ? ਜੇ ਵਧੀਆ ਸੜਕਾਂ ਬਣਨਗੀਆਂ, ਸੜਕਾਂ ਤੇ ਸਾਨੂੰ ਇੱਜ਼ਤ ਮਿਲੇਗੀ। ਟੋਏ ਟਿੱਬੇ ਸਾਡੀਆਂ ਲੱਤਾਂ ਟੁੱਟਦੀਆਂ ਜਾਂਦੀਆਂ। ਸਿੱਖਿਆ, ਤੁਹਾਡੇ ਸਕੂਲ ਨੂੰ ਤੇਤੀ ਪੈਂਤੀ ਲੱਖ ਦੇਤਾ, ਗਰਾਊਂਡ ਬਣੇਗਾ। ਪਹਿਲਾਂ ਸਕੂਲ ਨੂੰ ਪੈਸੇ ਦੇ ਕੇ ਗਈ। ਫਿਰ ਮੇਰੇ ਕੋਲ ਇੱਕ ਸਰਪੰਚ ਸਾਹਿਬ ਆਏ, ਕਹਿੰਦੇ, ਬੀਬੀ ਜੀ, ਮੈਂ ਪਿੱਛੇ ਜਿਹੇ ਗ੍ਰਾਂਟ ਵੰਡੀ ਇਕਿਆਸੀ ਪਿੰਡਾਂ ਨੂੰ। ਕਹਿੰਦੇ, ਸਾਨੂੰ ਬਾਕੀ ਦਾ ਤੁਸੀਂ ਸਭ ਕੁਝ ਦੇਤਾ, ਛੱਪੜ ਦਾ ਪੈਸਾ ਨਹੀਂ ਦਿੱਤਾ। ਮੈਂ ਕਿਹਾ, ਤੁਹਾਡੇ ਕੋਲੇ ਦਸ ਲੱਖ, ਸਾਢੇ ਨੌ ਦਸ ਲੱਖ ਅਕਾਊਂਟ 'ਚ ਪਿਆ, ਛੱਪੜ ਦਾ ਪੈਸਾ ਤੁਹਾਨੂੰ ਅੱਡ ਕਿਉਂ ਚਾਹੀਦਾ? ਉਹ ਕਹਿੰਦੇ, ਉਹ ਸਾਫ ਪਾਣੀ ਦਾ। ਮੈਂ ਕਿਹਾ, ਲਿਆਓ, ਮੈਂ ਬਦਲ ਦਿੰਦੀ ਹਾਂ। ਛੱਪੜ ਸਾਫ਼ ਕਰੋ, ਜਿਹੜੀ ਚੀਜ਼ ਦੀ ਜ਼ਰੂਰਤ ਹੈ ਪੈਸਾ ਉੱਥੇ ਖਰਚੋ। ਜਦੋਂ ਮੈਂ ਬਦਲਣ ਨੂੰ ਤਿਆਰ ਆ, ਮੇਰੇ ਨਾਲ ਪਿੰਡ ਦੇ ਬੜੇ ਮੋਹਤਬਰ ਬੰਦੇ ਵੀ ਸੀ, ਉਹਨਾਂ ਨਾਲ ਤੁਹਾਡੀ ਆਹ ਇਲੈਕਸ਼ਨ ਨਿਕਲਣ ਤੋਂ ਬਾਅਦ ਉਹ ਦਸ ਲੱਖ ਦਾ ਮੈਂ ਵਾਅਦਾ ਕਰਕੇ ਜਾਂਦੀ ਹਾਂ, ਤੁਹਾਡੇ ਛੱਪੜ ਤੇ ਹੀ ਲੱਗੂਗਾ।
ਤਾੜੀਆਂ ਮਾਰੋ। ਸਤਿ ਸ੍ਰੀ ਅਕਾਲ।
ਉਹ ਤੁਹਾਡੇ ਛੱਪੜ ਤੇ ਹੀ ਲੱਗੂਗਾ, ਕਿ ਕੋਈ ਗੰਦਗੀ ਚ ਅਸੀਂ ਵੀ ਨਹੀਂ ਚਾਹੁੰਦੇ ਸਾਡੇ ਲੋਕ ਰਹਿਣ, ਮੁਸ਼ਕਲ ਦੇ ਵਿੱਚ ਸਾਡੇ ਬੱਚਿਆਂ ਨੂੰ ਵੀ ਰਹਿਣਾ ਹੋਊ। ਪਰ ਬੇਨਤੀ ਇੱਕੋ ਹੀ ਕਰਨ ਜਾ ਰਹੀ ਹੈ ਕਿ ਸਰਕਾਰ ਜੋ ਕੰਮ ਕਰ ਰਹੀ ਹੈ, ਉਹ ਤੁਹਾਨੂੰ ਦਿਸ ਰਿਹਾ। ਚੌਦਾਂ ਤਰੀਕ ਨੂੰ ਆ ਮੇਰੀ ਭੈਣ ਗੁਰਪ੍ਰੀਤ ਕੌਰ ਦੇ ਤੇ ਮੇਰੀ ਭੈਣ ਦੇ ਬਲਾਕ ਸੰਮਤੀ ਮੈਂਬਰ ਦੇ ਉੱਤੇ ਮੋਹਰ ਝਾੜੂ ਤੇ ਲਾ ਕੇ।